ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਸੌ ਅਠਾਹਠ।
ਸਤਾਹਠ ਇੱਕ ਅਠਾਹਠ ਜੀ।
ਜਿਹਦੇ ਆਪਾਂ ਬੈੜ ਦੇਖੀਏ ਨਾ ਬਾਈ ਜੀ, ਕਿਹੜਾ ਸੂਆ ਸੂਰੀ ਹੈ ਇਹ?
ਸੂਆ ਤੀਜਾ ਸੂੰਦੀ ਹੈ ਜੀ ਇਹ।
ਤੀਜਾ ਸੂਆ, ਤੇ ਕੈ ਦਿਨ ਬਾਕੀ ਪਏ ਨੈਟ ਸੂਣ ਚ ਇਹਦੇ?
ਹੁਣ ਤਾਂ ਤਿਆਰ ਹੀ ਹੈ ਜੀ, ਬਸ ਦੋ ਚਾਰ ਦਿਨ ਹੀ ਲਊਗੀ।
ਠੀਕ ਹੈ, ਲਗਭਗ ਦੋ ਚਾਰ ਕੁ ਦਿਨ ਲਊਗੀ ਹਨਾ? ਤੇ ਸੀਮਨ ਵਗੈਰਾ ਚੰਗਾ ਲੱਗਿਆ ਵਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਦੁੱਧ ਪਾਇਆ ਪਿਛਲੀ ਵਾਰ ਇਹਨੇ?
ਪਿਛਲੀ ਵਾਰ ਜੀ ਪੈਂਤੀ ਛੱਤੀ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ, ਦੁੱਧ ਵੀ ਫੈਟ ਵਾਲਾ ਪਾਉਂਦੀ ਥੋੜਾ ਜਿਹਾ।
ਹਾਂਜੀ ਹਾਂਜੀ।
ਠੀਕ ਹੈ, ਤੇ ਇਸ ਵਾਰ ਆਪਾਂ ਉਮੀਦ ਲਾ ਸਕੀਏ ਵੀ ਹਾਈਐਸਟ ਕਿੰਨੇ ਕੁ ਜਾਵੜੂ ਦੁੱਧ ਨੂੰ ਇਹ?
ਐਤਕੀ ਚਾਲੀ ਤੋਂ ਪਲੱਸ ਦੇਣਾ ਚਾਹੀਦਾ ਜੀ। ਪਿਛਲੇ ਸਾਲ ਨਾ ਆਪਾਂ ਗਾਂ ਲਈ ਸੀ ਇਹ।
ਠੀਕ ਹੈ।
ਪਿਛਲੇ ਸਾਲ ਗਾਂ ਅੱਧੀ ਹੋਈ ਸੀ ਇਦੂ, ਲਿੱਸੀ ਲੁੱਸੀ ਸੀ ਵਧੀਆ।
ਠੀਕ ਹੈ। ਮੰਨ ਲਾ ਬਾਡੀ weight ਵਜਨ ਵਜਨ ਬਹੁਤ ਆ ਪਰਨ।
ਹਾਂ, ਐਤਕੀ ਵਜਨ ਵਜੂਦ ਦੁੱਗਣਾ ਗਾ।
ਠੀਕ ਹੈ।
ਐਤਕੀ ਐ ਮੰਨ ਲਓ ਵੀ ਚਾਲੀ ਤੋਂ ਪਲੱਸ ਦੁੱਧ ਦੇਣਾ ਚਾਹੀਦਾ।
ਠੀਕ ਹੈ, ਫਿਰ ਚਾਲੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਹਨਾ?
ਹਾਂਜੀ ਹਾਂ।
ਤੇ ਥਣਾ ਥਣਾ ਦੇ ਓਕੇ ਜਮਾ?
ਥਣ ਦੇਖੋ ਜੀ, ਗੁੱਲੇ ਨਾਲ ਗੁੱਲੇ ਵਾਲਾ ਲੱਗਿਆ।
ਠੀਕ ਆ, ਹੱਥੀ ਚਵਾਈ ਵਾਲਾ ਸੋਹਣਾ ਥਾਣਾ। ਤੇ ਇਹਦਾ ਮੁੱਲ ਵਾਲੀ ਕੀ ਰੱਖਿਆ ਪਿਆ ਇਹਦਾ?
ਹਾਂਜੀ ਹਾਂਜੀ। ਮੁੱਲ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋਊਗਾ?
ਹੋਊਗਾ ਜਾਇਜ਼, ਐ ਤਾਂ ਛੋਟੀ ਨਹੀਂ ਹੈਗੀ ਵਾ।
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਹਲਕਾ ਬਣ ਜਾ ਕ੍ਰਾਸ ਬਣ ਦਿਖਾਉਂਦੀ ਆ ਹਨਾ? ਤੇ ਦੁੱਧ ਸਿੱਟੂ ਫੈਟ ਵਾਲਾ ਜਮਾ।
ਹਾਂਜੀ ਹਾਂਜੀ। ਸਿੱਟੂ ਫੈਂਟ ਵਾਲਾ।
ਸੋ ਵੀਰੋ ਵਜਨ ਵਜੂਦ ਤੇ ਬਾਡੀ ਬੂਡੀ ਦੇਖੋ ਬੈਠ ਦੀ ਚੰਗੀ, ਫੁੱਲ ਵਜਨ ਵਜੂਦ ਦੇ ਵਿੱਚ ਆ ਗਈ। ਤੀਜਾ ਸੂਆ ਜਿਹਨਾਂ ਨੂੰ ਸੁੰਦੀ ਪਈ ਆ, ਇੱਕ ਦੋ ਦਿਨ ਹੀ ਲਊ ਲਗਭਗ, ਤਿਆਰੀ ਦੇ ਵਿੱਚ ਆ। ਤੇ ਰੇਟ ਫਿਰ ਜਮਾ ਵਾਜਬ ਹੋਵੇ ਦਾ?
ਬਾਜਬੂ।
ਠੀਕ ਹੈ।
ਆਹ ਕੱਦ ਦਾ ਅੰਦਾਜ਼ਾ ਇੱਥੋਂ ਲਾ ਲਓ ਢਿੱਲੋਂ, ਦੇਖ ਲਓ।
ਸੋ ਵੀਰੋ ਕੱਦ ਦੇਖੋ, ਪੂਰਾ ਵੱਡਾ ਕੱਦ ਆ ਹਨਾ?
ਹਾਂ,
ਤੇ ਥੋੜੇ ਥੋੜੇ ਕਰੈਕਟਰ ਦੇ ਵਿੱਚ ਇਹਦੇ ਗਰਲੈਂਡੋ ਵਾਲੇ ਹੈਗੇ ਆ ਹਨਾ?
ਹੈਗੇ ਆ।
ਸੋ ਵੀਰੋ ਗੋਣੇ ਨੇ ਫੈਟ ਵਾਲਾ ਹੀ ਦੁੱਧ ਪਾਉਣਾ।
ਇਹ ਮੰਨ ਲਾ ਵੀ ਲੋਕ ਤਾਂ ਕਹਿੰਦੇ ਹੁੰਦੇ ਵੀ ਗੁੜ ਵਾਲਾ ਗੱਟਾ ਲਈ ਫਿਰਦੀ ਆ, ਇਹਦਾ ਖੰਡ ਵਾਲਾ ਗੱਟਾ ਹੀ ਆ।
ਠੀਕ ਹੈ, ਜਾਇਜ਼ ਗੱਲ ਆ ਜਮਾ। ਸੋ ਦੇਖੋ ਵੱਡੀ ਵੱਡੀ ਲੇਵਾ ਲੂਵਾ ਬਹੁਤ ਤਗੜਾ।
ਹਾਂ,
ਲੈ ਚੱਲ ਵੀਰੇ, ਤੀਜਾ ਸੂਆ।
ਦੋਨੇ ਪਾਸੇ ਬਹਿ ਕੇ ਚੋਲਣਗੇ ਤਾਂ ਵੀ ਕੁਛ ਨਹੀਂ ਕਹਿੰਦੀ, ਮਸ਼ੀਨ ਲਾ ਲੂਗਾ ਬੰਦਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਠੀਕ ਆ ਵੀ ਜਿੱਦਾਂ ਮਰਜ਼ੀ ਕਹਿੰਦਾ ਵਾ ਚਵਾਈ ਕਰ ਸਕਦਾ ਬੰਦਾ ਹਨਾ?
ਹਾਂਜੀ ਹਾਂ, ਯਾਦ ਰੱਖੂਗਾ ਵੀ ਠੀਕ ਆ ਬੈਠ ਲਈ ਸੀ।
ਸੋ ਵੀਰੋ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਤੇ ਮੋਟੀ ਮਿਲਕ ਵੇਨ ਜਾਂਦੀ ਆ। ਤੀਸਰਾ ਸੂਆ ਸੂਰੀ ਆ, ਇੱਕ ਦੋ ਕੁ ਦਿਨ ਕੱਢੂਗੀ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੈਂ ਬੰਨ ਲਾ, ਕੋਈ ਗੱਲ ਨਹੀਂ। ਸੋ ਪੋਲੇ ਹੱਥ ਨਾਲ ਪੈਂਤੀ ਸੈਂਤੀ, ਚੰਗੀ ਕੇਅਰ ਕਰ ਲਾਂਗੇ, ਚਾਲੀ ਕਿਲੋ ਦੁੱਧ ਪਾ ਦੂਗੀ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।